ਸੋਨੂੰ ਅਰਬੀ ਫਰਾਈ ਕਰ ਗਈ ਤੇ ਅਰਬੀ ਅੱਜ ਆਪਾਂ ਬਣਾਈ ਏ ਗ੍ਰੇਵੀ ਵਾਲੀ। ਤੇ ਮੈਂ ਇੱਧਰ ਨਾਲ ਆਟਾ ਗੁੰਨ ਲਿਆ ਤੇ ਨਾਲ ਆਪਾਂ ਤੜਕਾ ਭੁੰਨਣ ਲਈ ਰੱਖਤਾ। ਇੰਨੇ ਨੂੰ ਆਟਾ ਸੈੱਟ ਹੋ ਜਾਊਗਾ, ਫਿਰ ਆਪਾਂ ਫੁਲਕੇ ਬਣਾ ਲਾਂਗੇ। ਤੇ ਟਾਈਮ ਹੋ ਗਿਆ 7:45 ਵਜੇ ਦਾ।
ਫਤਿਹ ਵੀ ਆ ਗਿਆ।
ਫਤਿਹ ਵੀ ਆ ਗਿਆ। ਫਤਿਹ ਬਹੁਤ ਰੋ ਰਿਹਾ ਸੀ, ਕਹਿੰਦਾ ਮੇਰੇ ਨਾਲ ਕੋਈ ਖੇਡਦਾ ਨਹੀਂ ਹੈਗਾ।
ਬਾਹਰੋਂ ਨਾ ਆਉਂਦਿਆਂ ਫਿਸ਼ ਦੀ ਸਮੈਲ ਆ ਰਹੀ।
ਉਹ ਜਵੈਣ ਜੋ ਪਾਈ ਇੰਨੀ ਹੈ।
ਡੈਡੀ ਸਾਡੇ ਜਦੋਂ ਮੱਛੀ ਬਣਾਉਂਦੇ ਹੁੰਦੇ ਹਨ, ਮੇਰੇ ਡੈਡੀ ਬੜੇ ਸ਼ੌਕੀਨ ਹਨ ਮੱਛੀ ਦੇ, ਤੇ ਉਹਨਾਂ ਨੇ ਜਵੈਣ ਪਾ ਕੇ ਬਣਾਉਣੀ। ਸਾਡੇ ਉਹ ਨਾ ਅਜਵੈਣ ਜੀ ਨਾ ਦਿਮਾਗ 'ਚ ਰਚੀ ਹੋਈ ਕਿ ਜਦੋਂ ਅਜਵੈਣ ਕੋਈ ਸਬਜ਼ੀ 'ਚ ਪਾਉਣਾ, ਲੱਗਦਾ ਫਿਸ਼ ਬਣਦੀ ਪਈ।
ਹਾਂ, ਤੇ ਬਾਕੀ ਡੈਡੀ ਬਾਹਰ ਰਹਿੰਦੇ ਨੇ ਨਾ ਫੋਰਨ 'ਚ, ਜਾਰਡਨ 'ਚ।
ਡੈਡੀ ਸਾਡਾ
ਜਾਰਡਨ 'ਚ ਹਨਾ?
ਜਾਰਡਨ ਚ ਹਨ ਡੈਡੀ।
ਹਾਂ।
ਭਾਈ, ਪਿੱਛੇ ਤੇਲ ਦੇਖਣਾ ਕਿਵੇਂ ਪਿੱਛੇ ਉਹ ਕਰ ਰਿਹਾ।
ਉਹ ਤੇਲ ਨਹੀਂ, ਘਿਓ।
ਘਿਓ ਲਾ ਲਓ।
ਘਿਓ ਹੈ ਉਹ। ਉਧਰ ਘਿਓ ਵੀ ਧਰਿਆ। ਦੇਖੋ, ਇਨਸਟੈਂਟ ਕੰਮ ਆ ਸਾਡੇ, ਦੋ ਦੋ ਗੈਸ ਰੱਖੇ ਹੋਏ ਅਸੀਂ।
ਇੱਕ ਪਾਸੇ ਘਿਓ, ਇੱਕ ਪਾਸੇ ਸਬਜ਼ੀ, ਇੱਕ ਪਾਸੇ ਅਰਬੀ, ਇੱਕ ਪਾਸੇ ਆਟਾ।
ਹੋਰ। ਥੋੜੀ ਜਿਹੀ ਮਲਾਈ ਸੀ ਤੇ ਮੈਂ ਚੱਲ ਇਕੱਠੀ ਕਰਕੇ ਘਿਓ ਕੱਢ ਕੇ, ਮੱਖਣੀ ਕੱਢ ਕੇ ਤੇ ਘਿਓ ਬਣਾ ਲਈਏ।
ਪਰਨੀਤ, ਮੈਂ ਰੋਟੀ ਖਾਧੀ ਤੇ ਭਾਂਡੇ ਉੱਧਰ ਮੇਰੇ ਕੋਲ ਚੜਿਆ ਨਹੀਂ ਗਿਆ, ਮੈਂ ਆ ਗਈ ਹਾਂ, ਪੌੜੀ ਨਹੀਂ ਚੜਿਆ ਗਿਆ।
ਅੱਗੇ ਤਾਂ ਇੰਨਾ ਸਮਾਨ ਪਿਆ।
ਹੋਰ ਇੰਨਾ ਸਮਾਨ ਤੇ ਉਹ ਸਾਰਾ ਸਮਾਨ ਉੱਥੇ ਪਿਆ, ਉਹ ਚੱਕ ਲਿਆਓ ਘਰੇ। ਉਹ
ਤੁਹਾਨੂੰ ਅਰਬੀ ਦੱਸ ਦੇ ਗ੍ਰੇਵੀ ਵਾਲੀ ਕਿੱਦਾਂ ਬਣਾਉਣੀ, ਫਿਰ ਕਈ ਭੈਣਾਂ ਪੁੱਛਣਗੀਆਂ।
ਕੁਛ ਨਹੀਂ, ਜਿਵੇਂ ਆਪਾਂ ਛੋਲਿਆਂ ਦਾ ਮਸਾਲਾ ਗ੍ਰਾਈਂਡ ਕਰਦੇ ਹਾਂ, ਟਮਾਟਰ, ਲਸਣ, ਪਿਆਜ਼, ਅਦਰਕ, ਹਰੀ ਮਿਰਚ, ਇਹਨੂੰ ਗ੍ਰਾਈਂਡ ਕਰ ਲਓ। ਗ੍ਰਾਈਂਡ ਕਰਕੇ ਇਹਨੂੰ ਭੁੰਨ ਲੈਣਾ ਆਪਾਂ ਨੇ ਚੰਗੀ ਤਰ੍ਹਾਂ, ਚੰਗਾ ਉਹ ਹੋ ਜਾਏਗਾ। ਇਹ ਤੋਂ ਬਾਅਦ ਆਪਾਂ ਜੋ ਵੀ ਮਸਾਲੇ 'ਚ ਪਾਣੇ, ਲੂਣ, ਮਿਰਚ, ਹਲਦੀ, ਮਸਾਲਾ ਸਾਰਾ ਕੁਝ ਪਾ ਕੇ ਹਲਕਾ ਜਿਹਾ ਪਾਣੀ ਪਾ ਕੇ ਥੋੜਾ ਜਿਹਾ ਇਹਨੂੰ ਪਕਾਉਣਾ। ਉਸ ਤੋਂ ਬਾਅਦ ਆਪਾਂ ਜਿਹੜੀ ਅਰਬੀ ਹੈ ਨਾ, ਜ਼ਿਆਦਾ ਆਪਾਂ ਡੀਪ ਫਰਾਈ ਨਹੀਂ ਕੀਤੀ, ਤੇ ਇਹਨੂੰ ਫਿਰ ਆਪਾਂ ਨੇ ਇਹਦੇ ਵਿੱਚ ਪਾ ਦੇਣਾ। ਤੇ ਉਹਤੋਂ ਬਾਅਦ ਦਹੀਂ ਮੈਸ਼ ਕਰਕੇ ਜਦੋਂ ਆਪਣੀ ਅਰਬੀ ਸੌਫਟ ਹੋ ਗਈ, ਪਤਾ ਕਿ ਗਲ ਗਈ ਹੈ, ਤੇ ਫਿਰ ਆਪਾਂ ਨੇ ਦਹੀਂ ਪਾ ਦੇਣਾ ਲਾਸਟ ਤੇ, ਫਿਰ ਗੈਸ ਬੰਦ ਕਰ ਦੇਣਾ, ਕਿਉਂਕਿ ਜੇ ਗੈਸ ਆਪਾਂ ਫੁੱਲ ਰੱਖਾਂਗੇ ਤਾਂ ਪਾਣੀ ਛੱਡ ਦੇਣਾ ਦਹੀਂ ਨੇ, ਠੀਕ ਹੈ ਨਾ?
ਨਹੀਂ ਗੈਸ ਤੇ ਦਹੀਂ ਨੂੰ ਨਾਲ ਹਿਲਾਉਂਦੇ ਵੀ ਰਹਿਣਾ ਪੂਰਾ।
ਹਾਂ, ਕੜਛੀ ਨਾਲ ਹਿਲਾਈ ਜਾਣੀ ਤੁਸੀਂ, ਕੜਛੀ ਮਾਰੀ ਜਾਣੀ ਉਹਦੇ ਚ।
ਸੋਨੂੰ, ਅੱਛਾ ਹਲਦੀ ਕੱਚ ਡੱਬੇ ਚ ਲੂਣ ਵਾਲੀ ਹਲਦੀ ਨਹੀਂ ਤੇ ਦੱਸੀ।
ਅਮਨ, ਇਹ ਚ ਵੀ ਲੂਣ ਪਾਇਆ, ਇਹ ਚ ਵੀ ਲੂਣ ਪਾਇਆ, ਪਾ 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 ਪਾ, ਥੋੜੀ ਪਾ ਪਾ ਦੇ, ਪਾ ਦੇ, ਥੋੜਾ ਹੀ ਪਾਇਆ ਮੈਂ ਤਾਂ ਬੇਮਲੂਮਾ ਜਿਹਾ।
ਦੋ ਚਮਚੇ ਪਾ ਦੇ ਮੰਮੀ।
ਸੋਨੂੰ, ਆਪਣੀ ਹਲਦੀ ਵੇਖੀ ਕਿਤੇ?
ਹੋਰ ਪਾ ਅਮਨ, ਮੈਂ ਦੱਸ ਨਹੀਂ।
ਹਲਦੀ ਬਾਹਰ ਤਾਂ ਨਹੀਂ ਖੇਡਣ ਗਈ ਕਿਤੇ?
ਉਹ ਡੱਬਾ
ਕੀ?
ਲੂਣ, ਨਾਰਮਲ ਲੂਣ।
ਲੂਣ ਹੋਰ ਪਾਵਾਂ?
ਥੋੜੇ ਪਾ, ਬਸ ਬਸ।
ਅੰਨੇ ਕਿਤੇ ਨਾ ਹੋ ਜੇ।
ਮਿਰਚਾਂ ਮਰਚਾਂ ਮਸਾਲਾ ਮਸੂਲਾ, ਧਨੀਆ ਪਾਊਡਰ ਲੈ ਆ ਲੈ, ਮਸਾਲਾ ਵੀ ਪਾ।
ਧਨੀਆ ਪਾਊਡਰ ਤੇ ਪਿਆ ਸੀ ਪੀਸਿਆ। ਮਸਾਲਾ ਵੀ ਪਾਉਣਾ ਤੇ ਆਹਾ। ਹਲਦੀ ਦਾ ਦੱਸ ਮੈਨੂੰ ਕਿੱਥੇ, ਵੱਡੇ ਕੇ ਡੱਬੇ 'ਚ ਪਾਈ ਹਲਦੀ?
ਪਾਣੀ ਪਿਆ। ਹਾਏ ਰੱਬਾ, ਉਹ ਹਲਦੀ ਇੱਥੇ ਡੱਬੇ 'ਚ ਨਹੀਂ, ਲਿਫਾਫਾ ਹੀ ਪਿਆ ਸੀ।
ਕੱਢ ਕੇ ਥੱਲੋਂ।
ਆ ਥੱਲੇ ਕੀ ਪਿਆ ਵੇ? ਪੀਲਾ ਹੋਇਆ, ਮੇਰੇ ਕੋ ਥੱਲੋਂ ਨਹੀਂ ਨਾ ਨਿਕਲਦੀ, ਵੇਖ ਥੱਲੇ ਸਾਹਮਣੇ ਥੱਲੇ ਕੀ ਪਿਆ।
ਇੱਕ ਕਾਲੇ ਲਿਫਾਫੇ 'ਚ ਖੁੱਲੀ ਵੀ ਪਈ ਸੀ ਹਲਦੀ, ਉਹੀ ਦਿਓ। ਪਤਾ ਵੀ ਲਾ ਗਿਆ ਦਾ।
ਫਤਿਹ ਵੀ ਲਾ ਗਿਆ, ਲਿਮਕਾ ਪੀਣ ਲੱਗ ਗਿਆ ਫਤਿਹ।
ਆਹ ਪਰੇ ਹੋ, ਇੱਕ ਰੋਟੀ ਲਾਣੀ ਮੈਂ।
ਲਾ ਲਾ, ਲਾ ਲਾ, ਇੱਕ ਲਾ ਲਾ। ਮੈਂ ਇੱਥੋਂ ਕੁਝ ਲੈਣ ਆਈ ਤਾਂ ਉਹ ਘੁੰਮਦੇ ਨੂੰ ਚੇਤਾ ਭੁੱਲ ਗਿਆ।
ਹਲਦੀ ਕਿਉਂ ਰੱਖੀ ਆ?
ਨਹੀਂ, ਹਲਦੀ ਨਹੀਂ।
ਮੈਮਰੀ ਵੀਕ ਹੋਣ ਡਈ ਹੁਣ।
ਹਾਏ, ਕੀ ਲੈਣ ਆਈ ਹਾਂ ਮੈਂ? ਮੈਂ ਆਈ ਹਾਂ MDH ਮਸਾਲਾ ਪਿਆ ਇੱਥੇ, ਸੋਨੂੰ ਚੁੱਕ ਕੇ ਉਧਰ ਆ ਗਈ।
ਸੋਨੂ ਦੀ ਗਲਤੀ ਸਾਰੀ।
ਸਾਰੀ ਗਲਤੀ, ਜੇ ਸਬਜ਼ੀ ਖਰਾਬ ਹੋ ਗਈ, ਸਾਰੀ ਗਲਤੀ ਸੋਨੂ ਦੀ ਕਿ ਮਸਾਲਾ ਨਹੀਂ ਲੱਭਿਆ।
ਜੇ ਵਧੀਆ ਬਣ ਅਮਨ ਨੇ ਬਣਾਈ।
ਜੇ ਵਧੀਆ ਬਣ ਗਈ, ਮੰਮੀ ਨੇ ਕਹਿਣਾ ਅਮਨ ਨੇ ਬਣਾਈ, ਅਮਨ ਸਬਜ਼ੀ ਬੜੀ ਸਵਾਦ, ਫਸਟ ਕਲਾਸ। ਨਹੀਂ, ਬਾਲਾਂ ਤੇ ਕਿਉਂ?
2 ਮਿੰਟ ਅੜੀਏ, ਇੱਕ ਰੋਟੀ ਲਾਣੀ ਹੈ, ਮਰਨ ਲੱਗੀ ਹੈ।
ਮੰਮੀ ਲਾਉਣੀ ਹੈ।
ਮੰਮੀ ਨੇ ਕਹਿੰਦੀ ਮੈਂ ਠਹਿਰ ਕੇ ਖਾਣੀ ਹੈ। ਤਾਂ ਆਪਣਾ ਵਾ ਕਿੱਥੇ ਆ? ਅਰੇ ਟਾਈਮ ਹੋ ਗਿਆ, ਮੈਂ ਸਗੋਂ ਲੇਟ ਹੋ ਗਈ ਹਾਂ।
ਤਵਾ ਫਿਰ ਉੱਤੇ ਉਹ ਰਹਿਣ ਦੇ, ਗੈਸ ਖਾਲੀ ਚੱਲੀ ਜਾਂਦੀ
ਤਵਾ ਕਿੱਥੇ? ਛੇਤੀ ਨਹੀਂ ਦੱਸਣ ਦੀ, ਤਵਾ ਨਹੀਂ ਦੱਸਣ ਦੀ, ਘਿਓ ਦੀ ਲੱਗੀ ਹੈ।
ਉਹ ਗੈਸ ਚੱਲਣ ਡਿਆ ਨਾ ਤੇ ਫਾਲਤੂ।
ਆ ਪਿਆ ਦੋ ਕੜਾਹੀਆਂ ਦੇ ਵਿਚਾਲੇ ਤਵਾ। ਤੇਰੀ ਭੈਣ।
ਤਵਾ ਗਰਮ ਹੈ।
ਉਹ ਤੁਸੀਂ ਤੇ ਡੱਬੇ ਹੀ ਪਾ ਲਏ ਇਕੱਠੇ ਕਰਤੇ, ਜਿਵੇਂ ਪਤਾ ਨਹੀਂ ਕੀ ਬਣਾਇਆ ਹੁੰਦਾ।
ਆਈ ਅੱਜ ਅਰਬੀ ਮੱਛੀ ਸਟਾਈਲ ਬਣਾਈ ਵਾ। ਫਿਸ਼ ਸਟਾਈਲ ਬਣਾਈ ਅਰਬੀ।
ਫਿਸ਼ ਫਰਾਈ ਵਾਂਗ ਬਣਾਈ।
ਹੋਰ।
ਫਤਿਹ, ਤੁਸੀਂ ਦੱਸੋ, ਰੋਟੀ ਖਾਣੀ ਕਿ ਨਹੀਂ ਖਾਣੀ?
ਗਗਨ, ਤੂੰ ਤਾਂ ਗੰਦ ਹੀ ਬੜਾ ਪਾਤਾ ਇੱਥੇ ਮੇਰੇ ਕੋਲ ਤੇ।
ਤੂੰ ਹੀ ਪਾਇਆ, ਤੁਹਾਡੀ ਆਦਤ ਹੈ ਗੰਦ ਪਾਉਣ ਦੀ।
ਅੰਨੀ ਹਲਦੀ ਤੇ ਪਾਈ ਨਹੀਂ, ਇੱਥੇ ਰੰਗ ਸੋਹਣਾ ਆ ਗਿਆ ਸਬਜ਼ੀ ਦਾ।
ਲੱਭਣ ਨੂੰ ਤੈਨੂੰ 2 ਘੰਟੇ ਹੋ ਗਏ ਹਲਦਾ ਲੱਭਣ ਦੀ।
ਆਵੇ ਮਰ ਜਾ, ਕਈ ਚ ਵੀ MDH, ਸਾਡੇ ਘਰ ਤੇ MDH, MDH ਤੇ ਕੈਚ, MDH ਤੇ ਕੈਚ ਕੈਚ ਹੋਈ ਪਈ।
ਉਧਰ ਵੇਖੋ।
ਕਾਲੇ
ਵਾਹ ਜੀ ਵਾਹ, ਵਾਹ ਜੀ ਵਾਹ, ਆਪਾਂ ਤਾਂ ਆਨੰਦ ਲੈਣ ਆਏ ਆ।
ਹਾਂ, ਆਪਾਂ ਆਨੰਦ ਲੈਣਾ, ਕੁੱਤੇ ਖਾਣੀ ਕਰਾਉਣ ਆਏ ਆ।
ਨਹਾਉਣਾ ਤਾਂ ਹੈ ਨਹੀਂ ਯਾਰ, ਹੁਣ ਦੇਖੋ।
ਕੀ ਡਿੱਗ ਗਿਆ ਬਾਹਰ?
ਕੱਟ ਦੇ ਦਾਦੀ।
ਬਾਹਰ ਕੀ ਡਿੱਗ ਗਿਆ?
ਦੇਖੋ ਨੀ ਕੌਣ ਡਿੱਗ ਗਿਆ, ਕਿਤੇ ਅਮਨ ਦਾ ਬੰਦਾ ਤਾਂ ਨਹੀਂ ਲੱਗਿਆ। ਆਂਟੀ ਆਈ, ਅੰਕਲ।
ਅੰਕਲ ਆ ਗਏ, ਅੰਕਲ ਜੀ ਆ ਜਾਓ, ਆ ਜਾਓ ਅੰਕਲ ਜੀ।
ਅੰਕਲ ਆ ਜਾਓ, ਡਿਨਰ ਕਰ ਲਓ।
ਡਿਨਰ ਕਰਕੇ ਜਾਇਓ ਅੱਜ, ਡਿਨਰ ਕਰਕੇ ਜਾਇਓ ਅੱਜ। ਹੈਂ? ਹੋਰ ਦੇਖੋ ਅੰਕਲ ਜੀ, ਡਿਨਰ ਕਰਨਾ ਹੈ।
ਅੱਜ ਆਪਾਂ ਅਰਬੀ ਬਣਾਈ ਹੈ ਫਿਸ਼ ਫਰਾਈ ਦੀ ਤਰ੍ਹਾਂ। ਹੈਗੀ ਅਰਬੀ ਹੈ।
ਬਣਾਈ ਅਰਬੀ ਪਰ ਸਵਾਦ ਮੱਛੀ ਵਾਲਾ ਆਊਗਾ। ਹੈਂ? ਹੋਰ ਤੇ ਆ ਜਾ, ਫਿਰ ਤੂੰ ਪਛਤਾਏਂਗਾ ਵੇਲੇ ਨੂੰ।
ਨਾਲ ਤਰੀ ਵਾਲਾ ਮੁਰਗਾ ਵੀ ਹੈ।
ਹਾਂ, ਹੁਣ ਇਹ ਨਹੀਂ ਪਤਾ ਹੈਗਾ ਵੀ ਦਹੀਂ ਮਗਰੋਂ ਪਾਉਣਾ ਹੈ ਕਿ ਪਹਿਲਾਂ ਪਾਉਣਾ, ਆਪਾਂ ਪਾਤਾ ਅਰਬੀ ਚ।
ਮਗਰੋਂ ਪਾਉਣਾ ਸੀ ਕਮਲੀਏ।
ਆਹ, ਤੂੰ ਤਾਂ ਗਾਂਹ ਕਿਸੇ ਹੋਟਲ 'ਚ ਲੱਗੀ ਰਹੀ।
ਫੇਰ ਹੀ ਫਲੇਵਰ ਆਉਂਦਾ ਤੇ।
ਤੇ ਫਲੇਵਰ ਇਹਦੇ ਹੁਣ ਫਲੇਵਰ ਹੀ ਰਹਿਣਾ ਕਿ ਇਹ ਕਿਹੜਾ ਭੱਜ ਜਾਣਾ ਵਿੱਚੋਂ ਨਿਕਲ ਕੇ।
ਜਾ, ਬਦਤਮੀਜ਼ ਔਰਤ।
ਟੂ ਮੱਚ ਬਦਤਮੀਜ਼ ਤੂੰ, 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 ਤੂੰ।
ਇੱਕ ਡੱਬੇ ਵਿੱਚ ਹੀ ਹੈਗਾ ਮਸਾਲਾ।
ਮਟਕਾ ਕਰਤਾ ਖਾਲੀ ਚੀਆ ਸੀਡਸ ਦਾ?
ਨਾ, ਪਿਆ ਇੱਥੇ।
ਤੇ ਫਿਰ ਡੱਫ ਲੈ ਉਹਨੂੰ, ਉਹ ਕਾਹਦੇ ਵਾਸਤੇ ਰੱਖਿਆ ਈ ਉਹ?
ਉਹ ਓਦਾਂ ਹੀ ਮੈਨੂੰ ਚੇਤਾ ਰਵੇ ਹੁੰਦਾ, ਕਿਤੇ ਖਰਾਬ ਵੀ ਨਾ ਹੋ ਜਾਂਦੀ ਉੱਥੇ।
ਤੇ ਇੰਨੇ ਦਿਨਾਂ ਦਾ ਦੱਸ ਕਮਾਲ ਕਰਦੀ ਆ ਤੂੰ ਚਾਹ।
ਹੋਰ? ਕਿਉਂ?
ਉਹਨੂੰ ਰੋਜ਼ ਇੱਕ ਬੋਤਲ ਪਾਣੀ ਚ ਪਾ ਲਿਆ ਕਰ ਤੇ ਉਹਨੂੰ ਰੋਜ਼ ਡੱਫ ਲਿਆ ਕਰ।
ਬੋਤਲਾਂ ਨਹੀਂ ਆਖਿਆ ਉਹਨਾਂ ਨੂੰ, ਭਿੱਖੀ ਆ, ਬੋਤਲਾਂ ਬਚਾ ਦੋ, ਉਹਨਾਂ ਨੇ ਬੋਤਲਾਂ ਨਹੀਂ ਬਚਾਈਆਂ ਹੈਗੀਆਂ।
ਭਾਈ ਪ੍ਰੀਤ, ਸੰਦੀਪ, ਸੁਣ ਲਓ।
ਹੋਰ ਅਸੀਂ ਪੈਸੇ ਦੇਵਾਂਗੇ, ਅਸੀਂ ਕਿਹੜਾ ਫ੍ਰੀ ਚ ਲੈਣੇ, ਅਸੀਂ ਵੀ ਬਿਜ਼ਨਸ ਕਰਦੇ ਹਾਂ।
ਉਹ ਕਹਿੰਦੇ ਆਓ ਇੱਥੇ, ਠੀਕ ਹੈ ਨਾ, ਤੇ ਬੋਤਲਾਂ ਲੈ ਜਾਓ ਚਾਹੇ 50।
ਉਹਨਾਂ ਨੇ ਬੋਤਲ ਨਹੀਂ, ਜਿੰਨੇ ਦਾ ਗੱਡੀ ਤੇਲ ਲਾ ਆਉਣਾ, ਤੁਸੀਂ ਆਪ ਹੀ ਤਾਂ ਦੇਖੋ।
ਬੋਤਲਾਂ ਦੇ ਉਹ ਵਿਚਾਰੇ ਕਿਹੜਾ ਪੈਸੇ ਲੈਣ ਲੱਗੇ ਤੇਰੇ ਕੋਲੋਂ?
ਨਹੀਂ ਨਹੀਂ, ਪੈਸੇ ਦੇਵਾਂਗੇ, ਅਗਲੇ ਦਾ ਨਵਾਂ ਬਿਜ਼ਨਸ ਏਦਾਂ ਥੋੜੀ ਹੁੰਦਾ।
ਨੂੰ ਉਮੀਦ ਹੁੰਦੀ, ਕੰਮ ਕਰਦਾ ਅਗਲਾ।
ਉਹਨਾਂ ਨੇ ਗੱਡੀ ਲਈ, ਉਹਨਾਂ ਨੂੰ ਮੁਬਾਰਕਾਂ ਦੇ।
ਅੱਛਾ ਜੀ, ਤੇ ਵਧਾਈਆਂ ਦੀਦੀ ਸਾਡੇ ਵੱਲੋਂ ਤੁਹਾਨੂੰ ਗੱਡੀ ਦੀਆਂ ਬਹੁਤ ਬਹੁਤ, ਪਰ ਡੱਬਾ ਨਹੀਂ ਲੈ ਕੇ ਆਏ ਤੁਸੀਂ, ਇਹ ਗੱਲ ਦੀ ਸਾਨੂੰ ਬਸ ਟੈਨਸ਼ਨ
ਡੱਬਾ ਰਹਿਣ ਦੋ, ਗੱਡੀ ਬੋਤਲਾਂ ਦੀ ਭਰ ਲਿਆਓ, ਡਿੱਗੀ
ਹਾਂ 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 ਬੋਤਲਾਂ ਕਿਹੜੀਆਂ, ਦਾਰੂ ਵਾਲੀਆਂ?
ਦਾਰੂ ਵਾਲੇ ਕਿਉਂ ਨਹੀਂ, ਪਾਣੀ ਵਾਲੀਆਂ।
ਪ੍ਰੀਤ, ਸੰਦੀਪ, ਸੁਣ ਲਓ ਭਾਈ ਸਾਰੇ। ਗਗਨ, ਤੂੰ ਵੀ ਮੁਬਾਰਕਾਂ ਦੇ ਗੱਡੀ ਦੀਆਂ।
ਗਗਨ ਪਤਾ
ਮੈਂ ਤਾਂ ਦੀਦੀ ਨੇ ਇਹੀ ਕਿਹਾ ਕਿ ਦੀਦੀ ਬਹੁਤ ਬਹੁਤ ਮੁਬਾਰਕਾਂ ਤੇ ਡੱਬਾ ਰਹਿਣ ਦੋ, ਤੁਸੀਂ ਬੋਤਲਾਂ ਰੱਖ ਲਿਓ ਗੱਡੀ 'ਚ ਤੇ ਆ ਜਾਓ।
ਨਹੀਂ, ਡੱਬੇ ਦੀ ਲੋੜ ਤੁਹਾਨੂੰ। ਜਿਹੜਾ ਕੋਈ ਭੈਣ ਭਰਾ ਕੋਈ ਆਪਣੀ ਜ਼ਿੰਦਗੀ 'ਚ ਕਾਮਯਾਬ ਹੁੰਦਾ ਮਿਹਨਤ ਕਰਕੇ ਨਾ, ਉਹਨੂੰ ਸਪੋਰਟ ਕਰਿਆ ਕਰੋ ਦੱਬ ਕੇ।
ਐਵੇਂ ਨਾ ਸੜੀ ਜਾਇਆ।
ਹੋਰ ਐਵੇਂ ਨਾ ਸੜੀ ਜਾਇਆ ਕਰੋ ਵਾਧੂ ਟੈਨਸ਼ਨ ਲੈ ਲੈ ਕੇ, ਕੁਛ ਨਹੀਂ ਪਿਆ ਸੜਨ 'ਚ। ਕਿਸੇ ਦੀ ਤਰੱਕੀ 'ਚ ਖੁਸ਼ ਹੋਇਆ ਕਰੋ ਵੀ ਕੋਈ ਸ਼ੁਕਰ ਹੈ ਕੋਈ ਉੱਠਿਆ, ਕੋਈ ਆਪਣਾ ਭੈਣ ਭਰਾ ਕੋਈ ਤਰੱਕੀ ਕਰਨ ਡਿਆ।
ਬੀਪੀ ਵਧਣਾ, ਹੋਰ ਕੁਛ ਨਹੀਂ।
ਹਾਂ, ਸੜਨ ਨੂੰ ਤਾਂ ਆਪਣੇ ਬਥੇਰੇ ਹੁੰਦੇ ਨੇ।
ਉਹ ਤਾਂ ਇਹ ਕਹਿੰਦੇ ਸੜਨ ਨੂੰ ਬਥੇਰੀ ਦੁਨੀਆ ਪਈ ਇੱਥੇ।
ਹਾਂ, ਆਪਣੇ ਆਪਣੇ ਹੋ ਜਾਂਦੇ। ਸਾਨੂੰ ਤੁਸੀਂ ਪਿਆਰ ਕਰਿਆ ਕਰੋ ਆਪਣੇ ਜਿਹੜੇ ਭੈਣ ਭਰਾ ਦੂਜੇ ਨੇ ਨਾ ਉਹ।
ਤੇ ਤਰੀ ਕਿੰਨੀ ਕੁ ਬਣਾਉਣੀ ਆ?
ਇੰਨੀ ਤਰੀ ਨਾ ਬਣਾ, ਬਸ ਬਸ।
ਓ ਮਾਈ ਗੌਡ, ਤਰੀ ਵਾਲੀ ਰੋਟੀ ਬਣਾਣੀ।
ਕਹਿ ਰਹੀ ਆ ਵੀ ਬਣਾਈ ਅਰਬੀ, ਬਸ ਮਜ਼ਾ ਫਿਸ਼ਾ ਆਊਗਾ।
ਦੇਖ ਲੈ ਸੋਨੀਆ।
ਫਿਸ਼ ਸਟਾਈਲ ਅਰਬੀ। ਇੰਨੇ ਔਖੇ ਹੋ ਕੇ ਸ਼ੂਟ ਕਰਦੇ, ਰਹਿਣ ਦੋ, ਗਰਮੀ 'ਚ ਬੈਠੇ ਜਾ ਕੇ ਹੈਂ। ਨਹੀਂ, ਆਟੇ ਨੂੰ ਗਰਮੀ ਦੇ ਵਿੱਚ ਘਿਓ ਨਾਲ ਗੁੰਨੋ ਤੇ ਮੈਂ ਕਹਿੰਦੀ ਆ ਕਿਤੇ ਤੁਹਾਡੀਆਂ ਰੋਟੀਆਂ ਕਿਤੇ ਮੂੰਹੋਂ ਲੱਥਣਗੀਆਂ। ਜਿਹੜੇ ਨੇ ਇੱਕ
ਲੱਗੀ ਹੋਵੇ ਉਦੋਂ ਤੋਂ
ਜਿੰਨੇ ਇੱਕ ਖਾਣੀ ਹੈ।
ਰੋਟੀਆਂ ਮੂੰਹੋਂ ਲੱਥਣੀਆਂ, ਢਿੱਡ ਤੋਂ ਬਾਹਰ ਨਹੀਂ ਲੱਥਣੀਆਂ।
ਰੋਟੀਆਂ ਮੂੰਹੋਂ ਲੱਥਣਗੀਆਂ।
ਢਿੱਡ ਤੋਂ ਚਰਬੀ ਨਹੀਂ ਲੱਥਣੀ।
ਹਾਂ, ਢਿੱਡ ਤੋਂ ਚਰਬੀ ਨਹੀਂ ਲੱਥਣੀ ਹੈਗੀ। ਤੇ ਮੈਂ ਕਿਹਾ ਰੋਟੀ ਬੜੀ ਸਵਾਦ ਲੱਗਦੀ ਜੇ, ਤੇ ਜਿਹੜਾ ਖਾਏਗਾ ਉਹ ਤੁਹਾਡੇ ਗੁਣ ਗਾਏਗਾ।
ਜਿਹੜਾ ਖਾਏਗਾ ਉਹ ਪਛਤਾਏਗਾ, ਜਿਹੜਾ ਨਾ
ਖਾਏਗਾ ਉਹ ਵੀ ਪਛਤਾਏਗਾ। ਚਲੋ ਜੀ, ਹੁਣ ਸਾਡੀ ਅਰਬੀ ਆਪਾਂ ਸਾਰੀ ਉਹ ਗ੍ਰੇਵੀ 'ਚ ਪਾ ਦੇਣੀ ਹੈ, ਕਿਉਂਕਿ ਸੁੱਕੀ ਬਹੁਤ ਬਣਾਈ ਅੱਜ ਆਪਾਂ, ਤਰੀ ਵਾਲੀ ਬਣਾਈ ਹੈ।
ਮੈਂ ਨਹੀਂ ਘੱਟ ਕਰਨਾ ਕਿ ਵੱਧ, ਮੈਂ ਚੱਲੀ, ਮੈਂ ਪਿੱਟੀ ਪਿੱਟੀ ਕਰਕੇ ਰੋਟੀ, ਸੋਨੂੰ, ਮੈਂ ਪਿੱਟੀ ਪਿੱਟੀ ਕਰਕੇ ਰੋਟੀ ਖਾਣੀ ਮੈਂ ਤੇ।
ਹੋਰ ਗਗਨ ਨੇ ਆਪਣੀ ਡਾਈਟ ਚਾਰਟ ਦੇ ਹਿਸਾਬ ਨਾਲ ਰੋਟੀ ਖਾ ਲੈਣ ਲੱਗੀ। ਹੈਂ?
ਅਗਲਾ ਸ਼ਟਰ ਬੰਦ ਕਰਦੀ ਹੈ।
ਪਾਪਾ ਕਿੱਥੇ? ਤੇਰਾ ਪਾਪਾ ਹੀ ਲੱਭਿਆ ਅੱਜ।
ਪਾਪਾ ਉਹ ਪਾਪਾ ਕੋਲਡ ਡਰਿੰਕ ਪੀ ਆ ਰਿਹਾ।
ਆ ਉਹਨੂੰ ਲਿਆ ਤੇ ਪਾਪੇ ਨੂੰ ਕੋਲਡ ਡਰਿੰਕ ਪੀ ਜਾਂਦਾ ਉੱਥੇ।
ਤਾਂ ਹੀ ਪਾਪਾ ਦਾ ਢਿੱਡ
ਹੋਰ।
ਜਿੰਨਾ ਕੁ ਥੱਲੇ ਹੁੰਦਾ ਭਾਜੀ।
ਪ੍ਰਧਾਨ ਸਾਹਿਬ ਸਾਡੇ ਨਾ ਸਵੇਰ ਦੇ ਗਏ ਹਨ ਇਹ ਬਾਜ਼ਾਰ। ਬਾਜ਼ਾਰ ਮਤਲਬ ਵਿਚਾਰੇ ਆਪਦੇ ਹੀ ਕੰਮ ਸੀ ਕੋਰਟ ਕਚਹਿਰੀਆਂ ਦੇ ਨਾ।
ਹੁਣ ਫੇਰ ਜਾਣਾ ਹੈ?
ਕਿਉਂ?
ਹੋਰ।
ਹੁਣ ਕੀ ਰਹਿ ਗਿਆ?
ਹੁਣ ਲਹਿਰੇ ਜਾ ਕੇ ਆਉਣਾ ਹੈ।
ਲਹਿਰੇ ਮੈਂ ਤਾਂ ਨਹੀਂ ਜਾਣਾ।
ਤੇਰਾ ਤਾਂ ਕੋਈ ਕੰਮ ਨਹੀਂ।
ਬਸ ਫਿਰ ਠੀਕ ਹੈ। ਨਾਲ ਤੂੰ ਮੈਨੂੰ ਕਹਿ ਰਿਹਾ ਕਿ ਮੇਰੇ ਨਾਲ ਲਹਿਰੇ ਚੱਲੇਂਗੀ।
ਨਹੀਂ, ਤੇਰਾ ਤਾਂ ਮੈਂ ਨਾਂ ਲਿਖਾਇਆ ਹੀ ਨਹੀਂ ਵਿੱਚ।
ਕਿਉਂ? ਬੁਟੀਕ ਦਾ ਹੱਕਦਾਰ ਮੈਂ ਆ ਤੇ ਮੇਰਾ ਨਾਂ ਨਹੀਂ ਲਿਖਾਇਆ ਹੈਗਾ। ਹੁਣ ਆਪਾਂ ਵੀ ਕਰਿਆ ਕਰਾਂਗੇ।
ਤੇਰਾ ਨਾਂ ਚੱਲਣਾ ਬਸ।
ਬਸ ਨਾਂ ਮੇਰਾ ਤੇ ਕੰਮ ਕਿਸੇ ਹੋਰ ਦਾ ਹੈ। ਜਿਵੇਂ ਕਹਿੰਦੇ ਹੁੰਦੇ ਵੀ ਸਰਪੰਚ ਕੋਈ ਹੈ ਤੇ ਕਰਦਾ ਕੋਈ ਹੈ ਸਰਪੰਚੀ, ਹੈ ਨਾ? ਉਹ ਕੰਮ ਹੈ। ਮੈਂ ਸੁੱਕਾ ਹੀ ਸਰਪੰਚ ਆ, ਸਰਪੰਚੀ ਕੋਈ ਹੋਰ ਕਰਦਾ ਹੈ।
ਹੋਰ ਸੁਣਾ।
ਹੋਰ ਬਸ ਮੇਰਾ ਬੋਰਿੰਗ ਡੇ।
ਅੱਛਾ।
ਮੇਰੀ ਜ਼ਿੰਦਗੀ ਬਸ ਇੱਥੋਂ ਕੁ ਤੱਕ ਸੀਮਤ ਰਹਿ ਗਈ। ਮੇਰਾ QR code ਰਹਿ ਗਿਆ, ਇੱਕ ਬੁਟੀਕ ਵਾਲਾ ਫੋਨ ਰਹਿ ਗਿਆ ਲਾਗੇ।
ਇੱਕ ਸਰਾਣਾ ਰਹਿ ਗਿਆ।
ਇੱਕ ਮੇਰਾ ਟੁੱਟਾ ਜਿਹਾ ਸਰਾਣਾ ਏ, ਉਹ ਮੇਰਾ ਕਿਤੇ ਸਰਵਾਈਕਲ ਸਰਵੂਕਲ ਸਰਾਣੇ। ਇੱਕ ਮੈਨੂੰ ਜਦੋਂ ਠੰਡ ਲੱਗੇ ਤੁਹਾਡੀ ਆ ਪੱਗ ਲੈ ਲਿਆ ਕਰਾਂ ਉੱਤੇ ਬਸ। ਤੇ ਜਦੋਂ ਅੱਖ ਲੱਗਣੀ ਹੋਵੇ ਤੁਹਾਡਾ ਕਦੀ ਮੈਸੇਜ ਆ ਜਾਇਆ ਕਰੇ, ਕਦੀ ਕਿਸੇ ਟੇਲਰ ਦਾ ਫੋਨ ਆ ਜਾਇਆ ਕਰੇ, ਕਦੀ ਕਿਸੇ ਹੈਂਡ ਵਰਕ ਵਾਲੇ ਦਾ ਫੋਨ ਆ ਜਾਇਆ ਕਰੇ। ਖਾ ਲਿਆ ਮੈਨੂੰ ਉਹਨਾਂ ਨੇ ਤੇ ਮੇਰਾ ਇੰਝ ਹੀ ਕਰੇ ਕਿ ਫੋਨ ਜਿਹਾ ਵਗਾ ਕੇ ਮਾਰਾਂ। ਫੇਰ ਆਖਿਆ ਮਣਾ ਨਹੀਂ ਅਮਨ ਨਹੀਂ, ਇਹ ਨਹੀਂ ਇਦਾਂ ਕਰ ਸਕਦੀ ਤੂੰ। ਤੇ ਬਾਕੀ ਹੁਣ ਦੱਸੋ ਤੁਸੀਂ ਹੁਣ ਜਿਹੜੇ ਹਾਂ ਤੁਸੀਂ ਕਹਿ ਰਹੇ ਸੀ ਅੱਜ ਉਹ ਲੱਕੜ ਵਾਲੇ ਮਿਸਤਰੀ ਹੋਣਗੇ, ਕੋਈ ਤੁਹਾਡਾ ਮਿਸਤਰੀ ਨਹੀਂ ਆਇਆ ਹੈਗਾ।
ਆਉਣਗੇ ਦੁਪਹਿਰੇ।
ਜਿੰਨਾ ਚਿਰ ਤੁਹਾਡੇ ਮਗਰ ਮੈਂ ਚੜਾਂ ਨਾ, ਨਾ ਬੋਲ ਬੋਲ ਕੇ ਨਾ ਰੌਲਾ ਪਾਵਾਂ ਤੁਹਾਨੂੰ ਵੀ ਆਏ ਨਹੀਂ ਆਏ, ਓਨਾ ਚਿਰ ਕੋਈ ਨਹੀਂ ਇੱਥੇ ਆਉਂਦਾ ਹੈਗਾ।
ਸਭ ਕੁਝ ਜਿਹੜੇ ਕੰਮ ਨੇ ਜਿਹੜੇ ਟਾਈਮ ਹੋਣਾ ਉਸੇ ਟਾਈਮ ਹੀ ਹੋਣਾ।
ਫਿਰ ਚੁੱਪ ਕਰਕੇ ਨਾ ਤੁਸੀਂ ਏਦਾਂ ਕਰੋ।
ਗਿੱਦੜਾਂ ਦੀ ਕਾਹਲੀ ਨਾਲ ਬੇਰ ਨਹੀਂ ਪੱਕਦੇ ਹੁੰਦੇ।
ਨਹੀਂ ਨਹੀਂ, ਏਦਾਂ ਕਰੋ, ਤੁਸੀਂ ਗੇਟ ਬੰਦ ਕਰੋ ਤੇ ਚੁੱਪ ਕਰਕੇ ਨਾ ਏਸੀ ਲਾ ਕੇ ਪੈ ਜਾਓ, ਵੇਖ ਆਪੇ ਦੇਖ ਕੋਈ ਗੱਲ ਨੀ, ਕੰਮ ਹੋ ਜਾਊਗਾ ਆਪੇ, ਜਦੋਂ ਹੋਣਾ ਉਦੋਂ ਹੀ ਹੋਣਾ ਹੈ।
ਅਮਨ ਯਾਰ, ਉਹਨਾਂ ਦੇ ਆਪਦੇ ਕੰਮ ਵੀ ਨੇ ਯਾਰ।
ਨਹੀਂ, ਸਾਡਾ ਕੋਈ ਕੰਮ ਨਹੀਂ ਹੈਗਾ।
ਸੀਗਾ, ਉਹਨੇ ਸੰਗਰੂਰ ਕੰਮ ਸੀਗਾ ਕੋਈ।
ਯਾਰ ਕੋਈ ਜ਼ੁਬਾਨ ਵੀ ਹੁੰਦੀ ਹੈ ਕੋਈ ਬੰਦੇ ਦੀ।
ਕੋਈ ਨਾ, ਉਹ ਕਹਿ ਰਿਹਾ ਸੀ ਮੈਂ ਦੁਪਹਿਰ ਤੋਂ ਬਾਅਦ ਆਉਂਗਾ ਵੀਰੇ, ਮੈਂ ਆ ਚੱਲ ਕੋਈ ਗੱਲ ਨਹੀਂ, ਆ ਜਾਊਗਾ ਫਿਰ।
ਦੁਪਹਿਰ ਤੋਂ ਹੁਣ ਗੋਡੇ ਰਹਿ ਗਏ।
ਅੱਜ ਨਹੀਂ ਉਹ ਕੱਲ੍ਹ ਨੂੰ ਆ ਜਾਊਗਾ।
ਅੱਜ ਗੱਲ ਕੱਲ ਦੀ ਨਹੀਂ ਹੈਗੀ ਯਾਰ, ਗੱਲ ਪੇਸ਼ੈਂਸ ਦੀ ਹੁੰਦੀ, ਪੇਸ਼ੈਂਸ ਖਤਮ ਹੋ ਗਿਆ ਮੇਰੇ, ਤਾਂ ਚਾਅ ਹੀ ਮਰ ਗਿਆ ਬੁਟੀਕ ਦਾ ਹੁਣ।
ਪੇਸ਼ੈਂਸ ਖਤਮ ਹੋ ਗਿਆ ਤਾਂ ਸੌਂ ਜਾ ਆਰਾਮ ਨਾਲ।
ਸੌਂ ਜਾ ਆਰਾਮ ਨਾਲ। ਉਹ ਤੇ ਆਹ ਦੇਖੋ ਕੀ ਹਾਲ ਬਣਿਆ ਪਿਆ ਕੱਪੜੇ, ਬੁਟੀਕ ਭਰਿਆ ਪਿਆ, ਉਧਰੋਂ ਆਹ ਮੇਰਾ ਕਮਰਾ ਭਰਿਆ ਪਿਆ ਸਾਰਾ, ਉਧਰੋਂ ਡਰਾਇੰਗ ਰੂਮ ਭਰਿਆ ਪਿਆ ਸਾਰਾ। ਦੱਸੋ ਮੈਂ ਕੀ ਕਰਾਂ? ਜਿਹੜੀਆਂ ਭੈਣਾਂ ਮੈਨੂੰ ਰੋਜ਼ ਪੁੱਛਦੀਆਂ ਨੇ ਇੰਡੀਆ ਅਸੀਂ ਆ ਗਏ, ਅਸੀਂ ਇੰਡੀਆ ਆ ਗਏ, ਉਹਨਾਂ ਨੂੰ ਮੈਂ ਕੀ ਰੋਜ਼ ਕਹਿ ਰਹੀ ਹਾਂ, ਦੀਦੀ ਖੜ ਜਾਓ, ਖੜ ਜਾਓ, ਖੜ ਜਾਓ। ਅਗਲਾ ਕਹੂਗਾ ਦਫਾ ਹੋਵੋ ਤੁਸੀਂ।
ਐ ਨਹੀਂ ਕਹਿੰਦੀ ਭੈਣਾਂ ਆਪਣੀਆਂ।
ਹੋਰ ਕੀ ਹੈ?
ਦਫਾ ਤਾਂ ਕਦੇ ਕਿਹਾ ਹੀ ਨਹੀਂ ਕਿਸੇ ਨੇ। ਹੈਂ?
ਗੁੱਸਾ ਚੜਨ ਲੱਗ ਗਿਆ ਹੁਣ। ਦਰਵਾਜ਼ਾ ਜੇ ਲਾਉਣਾ ਉਹ ਨਹੀਂ ਤੁਸੀਂ ਲਾਉਣ ਚ ਆਉਂਦੇ ਹੈਗੇ। ਉਹਨਾਂ ਕਹ ਲਾਣਾ ਲਾ ਨਹੀਂ ਤੇ ਜਵਾਬ ਦੇ ਦੇ ਕੇ ਅਸੀਂ ਹੋਰ ਕੋਈ ਲੱਭ ਲੈਂਦੇ ਹਾਂ, ਹੋਰ ਕੀ ਹੈ।
ਪਹਿਲਾਂ ਦਰਵਾਜ਼ੇ ਲਵਾ ਦਿੰਦੇ ਆਪਾਂ, ਬਾਕੀ ਕੰਮ ਤਾਂ ਬਾਅਦ ਚ ਕਰਾ ਲਾਂਗੇ।
ਪਰ ਦਰਵਾਜ਼ਾ ਲਵਾ ਦੋ, ਸਹੀ ਗੱਲ ਹੈ। ਕੋਈ ਨਾ, ਮੈਂ ਥੱਲੇ ਧਰ ਕੇ ਸਮਾਨ ਬਹਿ ਜਾਊਂਗੀ, ਮੈਨੂੰ ਨਹੀਂ ਪਤਾ ਹੈਗਾ।
ਅੱਛਾ।
ਹਾਂ, ਆਹ ਲੋਗੋ ਵਾਲੇ ਨੇ ਉਹਨੇ 10 ਦਿਨ ਲਾਤੇ ਤੁਸੀਂ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਕੀ ਕਹਿੰਦੇ ਨੇ ਉਹਨੂੰ, ਸਬਰ ਦਾ ਫਲ ਮਿੱਠਾ ਹੁੰਦਾ ਹੈ।
ਇਹ ਜਿਹਾ ਫਲ ਮੈਨੂੰ ਨਹੀਂ ਚਾਹੀਦਾ ਹੈਗਾ ਜਿਹੜਾ ਖਰਾਬ ਹੀ ਹੋ ਜਾਏ ਪੱਕ ਪੱਕ ਕੇ ਉਤਰਾ। ਹੋਰ ਗੁੱਸਾ ਚੜਨ ਦਾ ਸੱਚੀ ਮੈਨੂੰ।
ਪੱਕੇ ਤੋਂ ਜ਼ਿਆਦਾ
ਨਾ ਬੰਦਾ ਕੋਈ ਘਰੇ ਕੰਮ ਕਰਨ ਨੂੰ, ਨਾ ਕੁਝ ਹੋਰ।
ਜਦੋਂ ਸਬਰ ਦਾ ਫਲ ਮਿੱਠਾ ਮਿੱਠਾ ਹੋ
ਕਦੋਂ ਤੁਹਾਨੂੰ ਤਾਂ ਗੱਲਾਂ ਆਉਂਦੀਆਂ, ਤੁਹਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ, ਠੀਕ ਹੈ ਨਾ?
ਕਿਉਂ, ਮੈਨੂੰ ਕਿਉਂ ਨਹੀਂ
ਹਾਂ, ਤੁਹਾਨੂੰ ਕੋਈ ਫਰਕ, ਤੁਹਾਨੂੰ ਕੋਈ ਮਤਲਬ ਨਹੀਂ ਹੈਗਾ।
ਕਿਉਂ ਨਹੀਂ ਮਤਲਬ ਹੈਗਾ?
ਕੰਮ ਮੇਰਾ ਨਾ, ਮੈਨੂੰ ਪੁੱਛ ਕੇ ਦੇਖੋ ਮੈਨੂੰ ਕਿੰਨੀ ਟੈਨਸ਼ਨ ਹੋਈ ਪਈ ਹੈ।
ਨਾ ਦੇਖੋ। ਹੁਣ ਲੜਨਾ ਤੂੰ ਮੇਰੇ ਨਾਲ, ਪਾਣੀ ਨਹੀਂ ਪੁੱਛਿਆ ਮੈਂ ਢਾਣੀ ਪੁੱਛਿਆ।
ਓਏ ਬੱਲੇ ਬੱਲੇ, ਹਲੋ।
ਹੈਲੋ ਕਰਦੇ ਯਾਰ।
ਅੱਛਾ, ਮੈਨੂੰ ਇੱਕ ਗੱਲ ਦੱਸੋ ਦੋਨੇ ਜਣੇ, ਉਹ ਜਿਹੜੀ ਸਪਰੇਅ ਲੈ ਕੇ ਆਈ ਹੈ ਬਲੈਕ ਵਾਲੀ,
ਹੂੰ।
ਹਾਂ,
ਉਹ ਕਿਹਨੇ ਉਹ ਥੱਲੇ ਛੇੜ ਉਹ ਕੀਤੀ ਯਾਰ?
ਹਾਂ, ਇਹਨੇ।
ਇਹਨੇ ਕੀਤੀ, ਜਿਹੜਾ ਕਹਿੰਦਾ ਮੈਂ ਨਹੀਂ ਕੀਤੀ।
ਉਹ ਨਹੀਂ ਹੈਗਾ ਜਿਹੜਾ ਬਿੱਲੀਆਂ ਦਾ ਭਾਂਡਾ, ਉਹ ਚ ਇਹਨੇ ਕੀਤੀ ਸੀ।
ਹਾਂ।
ਓਏ ਮੈਂ ਨਹੀਂ।
ਹਾਂ।
ਪਤਾ ਉਹ ਖੇਲਣ ਵਾਲੀ ਚੀਜ਼ ਥੋੜੀ ਆ ਉਹ।
ਕੋਈ ਨਾ, ਉੱਤੇ ਹੀ ਕੈਮਰਾ ਲੱਗਿਆ ਹੋਇਆ ਕਿੰਦਰ ਉਹਦੇ।
ਹਾਂ।
ਦੁੱਧ ਦਾ ਦੁੱਧ, ਦੁੱਧ ਪਾਣੀ ਦਾ ਪਾਣੀ ਹੋ ਜਾਣਾ ਹੁਣੇ, ਪਤਾ ਲੱਗ ਜੂ ਕਿੰਨੇ ਕੀਤਾ ਏ।
ਪਾਣੀ ਦਾ ਪਾਣੀ।
ਫਿਰ
ਹਾਂ, ਫੜੋ ਫੜੋ ਇਹਨੂੰ ਫੜੋ।
ਕਹਿੰਦੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ।
ਹਾਂ, ਤੁਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਪੀਣਾ, ਕੀ ਪੀਣਾ?
ਹਾਏ, ਮੈਂ ਤਾਂ ਢਿੱਡ ਆਫਰਿਆ ਪਿਆ।
ਕਿਉਂ?
ਪਤਾ ਨਹੀਂ ਕਿਉਂ।
ਸਵੇਰੇ ਪੰਜੀਰੀ ਕਿੰਨੇ ਕਿੰਨੇ ਖਾਧੀ ਫਿਰ?
ਮੈਂ।
ਡੱਬਾ ਡੋਲੂ ਖੁੱਲਿਆ ਸੀ, ਮੈਨੂੰ ਆਵਾਜ਼ ਆਈ ਸਵੇਰੇ ਸਵੇਰੇ।
ਮੈਂ ਲਈ ਸੀ ਇੱਕ ਜੀ।
ਤੁਸੀਂ ਵੀ ਖਾਣੀ ਹੈ ਤੇ ਪਰਨੀਤ ਤੂੰ ਵੀ ਖਾਣੀ ਹੈ ਤੇ ਛੋਟਿਆਂ ਨੂੰ ਵੀ ਕਹਿਣਾ।
ਵੈਸੇ ਅੱਜ ਮੈਨੂੰ ਨਾ ਲੰਚ ਬ੍ਰੇਕ ਤੱਕ ਅੱਜ ਮੈਨੂੰ ਭੁੱਖ ਨਹੀਂ ਲੱਗੀ ਅੱਜ।
ਛੋਟੇ ਨੂੰ ਦਿੱਤੀ ਸੀ ਉਹ ਡੱਬੇ 'ਚ।
ਵਧੀਆ ਖਾ ਲਿਆ ਕਰੋ ਪੁੱਤ, ਬਹੁਤ ਸੋਹਣੀ ਚੀਜ਼ ਆ ਉਹ, ਕੋਈ ਇਹ 'ਚ ਗਰਮ ਗਰਮ ਚੀਜ਼ ਵੀ ਨਹੀਂ ਹੈਗੀ।
ਅੱਧੀ ਕੌਲੀ ਖਾਧੀ ਸੀ ਮੈਂ।
ਇਹਨੇ ਇੱਕ ਦੋ ਦਿਨ ਖਾਣੀ ਹੈ, ਦੋ ਵਾਰ ਫਿਰ ਬਾਅਦ।
ਅੱਧੀ ਕੋਲੀ ਖਾ ਲਈ। ਹਾਂ ਬਸ।
ਮਾੜੀ ਗੇਮ ਖੇਡਣ, ਮਾੜੀ ਗੇਮ ਖੇਡਣ ਦੋ।
ਗੇਮ ਖੇਡਾਂਗੇ। ਤੇ ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ, ਤੇ ਜਿਹੜਾ ਤੁਸੀਂ ਪਹਿਲਾ ਵਲੌਗ ਦੇਖਿਆ ਉਹ ਹੈਗਾ ਜੀ ਕੱਲ ਦਾ।
ਛੇਤੀ ਬਣਾ ਦਿਓ, ਭੁੱਖ ਬਹੁਤ ਲੱਗ ਰਹੀ ਹੈ।
ਤੇ ਟਿੱਕੀਆਂ ਆਪਾਂ ਜਿੱਦਾਂ ਤੁਸੀਂ ਦੇਖਿਆ ਡੀ ਮਾਰਟ ਤੋਂ ਹਨਾ, ਗਰੋਸਰੀ ਕਰਨ ਗਏ ਸੀ ਤਾਂ ਉੱਥੇ ਜਿੱਦਾਂ ਮਕੇਨ ਵਗੈਰਾ ਮਿਲ ਜਾਂਦੇ ਨੇ ਹਨਾ, ਤੇ ਆਪਾਂ ਉਹਦੇ ਵਿੱਚ ਟਿੱਕੀ ਲੈ ਆਏ ਸੀ ਆਲੂ ਦੀ। ਤੇ ਆਹ ਦੇਖੋ ਆਪਾਂ ਫਰਾਈ ਕਰ ਲਈਆਂ। ਤੇ ਪਰਨੀਤ ਹੀ ਰੋਜ਼ ਕਹਿੰਦੇ ਸਾਨੂੰ ਟਿੱਕੀ ਬਣਾ ਦਿਓ ਹਨਾ, ਤੇ ਮੈਂ ਸੋਚਿਆ ਕਿ ਮੈਂ ਉਹਨਾਂ ਨੂੰ ਟਿੱਕੀ ਕੱਲੀ ਨਹੀਂ ਦੇਣੀ ਹੈਗੀ ਅੱਜ, ਉਹਨਾਂ ਨੂੰ ਆਪਾਂ ਕੁਛ ਮੈਂ ਕਿਹਾ ਥੋੜਾ ਅਲੱਗ ਜਿਹਾ ਬਣਾ ਕੇ ਦਿੰਦੇ ਹਾਂ, ਡਿਫਰੈਂਟ ਜਿਹਾ ਬਣਾ ਕੇ ਦਿੰਦੇ ਹਾਂ। ਤੇ ਆਪਾਂ ਇਹ ਬੰਨ ਦੇ ਮੰਗਵਾ ਲਏ ਸੀ ਕੁਲਿੰਦਰ ਕੋਲੋਂ, ਤੇ ਹੁਣ ਆਪਾਂ ਇਹਨਾਂ ਨੂੰ ਦੇਸੀ ਘਿਓ ਲਾ ਕੇ ਇਹਨਾਂ ਨੂੰ ਫਰਾਈ ਕਰ ਰਹੇ ਹਾਂ। ਤੇ ਬਸ ਹੋਰ ਕੁਝ ਨਹੀਂ ਹੈਗਾ ਆਪਣੇ ਕੋਲ ਕੱਲ, ਸਿੰਪਲ ਟਿੱਕੀ ਤੇ ਇਹ ਵਾਲੇ ਬੰਨ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਇਹ ਕਿਵੇਂ ਬਣਾ ਕੇ ਦਿੰਦੇ ਹਾਂ।
ਮੇਰੇ ਮੂੰਹ 'ਚ ਛਾਲੇ ਵੀ ਹੋ ਰਹੇ ਨੇ।
ਛਾਲੇ ਵੀ ਹੋ ਰਹੇ ਨੇ, ਫਿਰ ਤੂੰ ਨਾ ਖਾ।
ਨਾ।
ਹੂੰ।
ਖਾਊਂਗਾ।
ਖਾਣੇ ਜ਼ਰੂਰੀ ਨੇ। ਫਿਰ ਜਿੱਦਾਂ ਸੌਸ ਕੱਟ ਦੋਨੇ ਹੀ।
ਕਿੱਥੇ ਪਈਆਂ ਨੇ? ਇੱਕੋ ਹੀ ਹੈ ਨਾ ਹੈਗੀ।
ਗ੍ਰੀਨ ਵਾਲੀ ਵੀ ਹੈ।
ਗ੍ਰੀਨ ਨਹੀਂ ਲਾਉਣੀ ਹੈਗੀ ਸਿਰਫ ਸਾਨੂੰ।
ਨਹੀਂ, ਗ੍ਰੀਨ ਬੜੀ ਸਵਾਦ ਲੱਗਦੀ ਹੈ।
ਨਹੀਂ, ਨਹੀਂ ਲਾਉਣੀ।
ਹੂੰ।
ਚਲੋ।
ਲਓ ਜੀ, ਆਪਾਂ ਪਹਿਲਾਂ ਸੌਸ ਲਾਤੀ ਤੇ ਵਿੱਚ ਰੱਖ ਦਾਂਗੇ ਆਪਾਂ ਇੱਕ ਇੱਕ ਟਿੱਕੀ। ਹੈ ਫਤਿਹ? ਫਤਿਹ, ਠੀਕ ਹੈ ਪ੍ਰੋਗਰਾਮ ਤੁਹਾਡਾ?
ਹੂੰ।
ਹੂੰ, ਤੁਹਾਡਾ ਪ੍ਰੋਗਰਾਮ ਠੀਕ ਹੈ?
ਹੂੰ। ਹੂੰ।
ਹੂੰ, ਪਸੰਦ ਆਊਗਾ ਤੁਹਾਨੂੰ?
ਹੂੰ।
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 ਤੇ ਇਦਾਂ ਬਣਾ ਲੈਂਦੇ ਹਾਂ ਆਪਾਂ ਸਿੰਪਲ ਜੇ, ਨਾਲੇ ਇਹ ਖਾ ਲੈਣਗੇ, ਰੱਜ ਜਾਣਗੇ। ਹਨਾ ਫਤਿਹ?
ਹੂੰ।
ਰੱਜ ਜਾਓਗੇ?
ਹੂੰ।
ਬਸ ਇੱਕ ਇੱਕ ਟਮਾਟਰ ਵਿੱਚ ਧਰਤਾ ਤੇ ਥੋੜਾ ਜਿਹਾ ਆਪਾਂ ਨੇ ਧਰਤਾ ਪਿਆਜ਼ ਦੇ ਸਲਾਈਸ, ਤੇ ਬਣ ਗਿਆ ਆਪਣਾ ਟਿੱਕੀ ਵਾਲਾ ਕੁਲਚਾ। ਹੈ ਫਤਿਹ?
ਹੂੰ।
ਟਿੱਕੀ ਕੁਲਚਾ ਬਣ ਗਿਆ ਬਗੈਰ ਛੋਲਿਆਂ ਤੋਂ।
ਤੇ ਇਹਦੇ ਵਿੱਚ ਆਪਾਂ ਸੌਸ ਪਾਈ ਨਹੀਂ, ਜੇ ਇਹਨਾਂ ਨੂੰ ਲੋੜ ਪਈ ਤੇ ਸੌਸ ਪਾ ਲੈਣਗੇ ਨਾ। ਕਈ ਵਾਰ ਇਹ ਕਹਿੰਦੇ ਅਸੀਂ ਨਹੀਂ ਸੌਸ ਖਾਣੀ ਹੈਗੀ। ਠੀਕ ਹੈ ਫਤਿਹ?
ਠੀਕ ਹੈ।
ਚਲੋ ਤੁਸੀਂ, ਮੈਂ ਤੁਹਾਨੂੰ ਪਲੇਟ ਲਾ ਕੇ ਦਿੰਦੀ ਹਾਂ, ਤੁਸੀਂ ਜਾਓ ਤੇ ਜਾ ਕੇ ਖਾਓ ਤੇ ਫਿਰ ਮੈਨੂੰ ਦੱਸਿਓ।
ਬੰਦ ਕਰਦਾ।
ਹੈ?
ਬੰਦ ਕਰਦਾ।
ਨਾ।
ਤੇ ਜਾ ਕੇ ਖਾਓ, ਮਜ਼ਾ ਕਰੋ।
ਜਾ ਕੇ ਖਾਣੀ ਹੋਈ ਹੈ। ਇਹ ਰਹਿ ਗਈ। ਚਲੋ ਲੈ, ਮੈਂ ਤੁਹਾਨੂੰ ਤੁਹਾਡੇ ਜੋਗੇ ਲੈ ਕੇ ਜਾਵਾਂ। ਆ ਦੇਖੋ ਕਿੰਨੇ ਸੋਹਣੇ ਬਣ ਗਏ ਆ, ਹਨਾ?
ਹੂੰ।
ਠੀਕ ਹੈ। ਲੈ ਪਨੀਰ।
ਪਰਨੀਤ ਨੇ ਕੱਛਾ ਪਾਇਆ, ਖੜ ਜਾਓ।